ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜਿਹੜੇ ਸੂਟ, ਇੱਕ ਸੂਟ ਤਾਂ ਮੈਂ ਤੁਹਾਨੂੰ ਦਿਖਾਉਂਗੀ, ਜਿਵੇਂ ਤੁਹਾਡੇ ਕੋਲ ਕੋਈ ਵੀ ਦੁਪੱਟਾ ਪਿਆ ਹਨਾ, ਤੁਸੀਂ ਉਹਦੇ ਨਾਲ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਕਿੱਦਾਂ ਹੋ ਸਕਦਾ ਹਨਾ। ਉਹ ਆਪਣੇ ਕੋਲ ਇੱਕ ਭੈਣ ਦਾ ਦੁਪੱਟਾ ਸੀਗਾ, ਉਹਨਾਂ ਦਾ ਆਪਾਂ ਕਸਟਮਾਈਜ਼ ਕੀਤਾ ਵਾ ਤੇ ਸੂਟ, ਤੇ ਉਹ ਤੁਹਾਨੂੰ ਮੈਂ ਦਿਖਾਉਂਗੀ। ਬਾਕੀ ਸੋ ਅੱਜ ਆਪਾਂ ਸਮਰ ਕਲੈਕਸ਼ਨ ਲੈ ਕੇ ਆਏ ਆ, ਬਹੁਤ ਸੋਹਣੇ ਕਲਰਾਂ ਦੇ ਨਾਲ, ਬਹੁਤ ਸੋਹਣੇ ਡਿਜ਼ਾਈਨਾਂ ਦੇ ਨਾਲ। ਸੋ ਉਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਅਸੀਂ ਕਿੱਥੋਂ ਬਿਲੋਂਗ ਕਰਦੇ ਆ, ਤੇ ਉਹਨਾਂ ਲਈ ਇਹ ਆਨਸਰ ਆ ਜੀ ਕਿ ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ। ਲੁਧਿਆਣਾ ਡਿਸਟ੍ਰਿਕਟ ਤੋਂ ਆ ਜੀ, ਪੱਖੋਵਾਲ ਕੋਲ ਪਿੰਡ ਆ, ਪੱਖੋਵਾਲ ਰੋਡ ਨਹੀਂ ਹੈਗਾ। ਲੁਧਿਆਣਾ ਪੱਖੋਵਾਲ ਰੋਡ ਤੇ ਕਈ ਵਾਰੀ ਭੈਣਾਂ ਪਹੁੰਚ ਜਾਂਦੀਆਂ ਨੇ। ਪੱਖੋਵਾਲ ਸ਼ਹਿਰ ਆ ਇੱਕ ਛੋਟਾ ਜਿਹਾ, ਤੇ ਜਿਵੇਂ ਇਧਰੋਂ ਜੋਧਾ ਲੰਘ ਕੇ ਆਉਂਦਾ, ਇਧਰੋਂ ਰਾਏਕੋਟ ਲੰਘ ਕੇ ਆਉਂਦਾ ਹਨਾ। ਜੇ ਤੁਸੀਂ ਮੰਦੀ ਮੰਡੀ ਅਹਿਮਦਗੜ੍ਹ ਤੋਂ ਆ ਰਹੇ ਹੋ ਤਾਂ ਤੁਹਾਨੂੰ ਪਹਿਲਾਂ ਸਾਡਾ ਪਿੰਡ ਹੀ ਆਊਗਾ, ਉਸ ਤੋਂ ਬਾਅਦ ਤੁਹਾਨੂੰ ਰਾਏਕੋਟ ਵਗੈਰਾ ਇੱਧਰਲੇ ਰੋਡ ਆਉਣਗੇ। ਸੋ ਪੱਖੋਵਾਲ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜੀ ਭੈਣੀ ਅਰੋੜਾ। ਜਦੋਂ ਵੀ ਤੁਸੀਂ ਕੋਈ ਵੀ ਲੋਕੇਸ਼ਨ ਲਾਉਣੀ ਆ ਤਾਂ ਤੁਸੀਂ ਪੱਖੋਵਾਲ ਦੀ ਲੋਕੇਸ਼ਨ ਲਾ ਕੇ ਆਉਣਾ ਵਾ। ਪੱਖੋਵਾਲ ਪਹੁੰਚ ਕੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਪੱਖੋਵਾਲ ਤੋਂ ਸਿਰਫ ਦੋ ਜਾਂ ਤਿੰਨ ਮਿੰਟ ਦਾ ਰਸਤਾ ਵਾ ਅੱਗੇ ਸਾਡੇ ਪਿੰਡ ਦਾ ਤੇ ਮੇਰੀ ਸ਼ਾਪ ਤੱਕ ਦਾ। ਸੋ ਪੱਖੋਵਾਲ ਆ ਕੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਘਰ ਤੋਂ ਤੁਰਨ ਲੱਗੇ ਪਰ ਪਲੀਜ਼ ਜ਼ਰੂਰ ਕਾਲ ਕਰਕੇ ਆਇਓ ਤਾਂ ਕਿ ਤੁਹਾਡਾ ਇੰਨੀ ਦੂਰ ਗੇੜਾ ਨਾ ਲੱਗੇ। ਤੇ ਬਾਕੀ ਪੇਮੈਂਟ ਆਪਣੀ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ, ਆਨਲਾਈਨ ਹੀ ਪੇਮੈਂਟ ਆ, ਤੇ ਭਰੋਸੇ ਦੇ ਨਾਲ ਬੇਫਿਕਰ ਹੋ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਜਿੰਨਾ ਟਾਈਮ ਤੁਹਾਡਾ ਸੂਟ ਤੁਹਾਡੇ ਤੱਕ ਨਹੀਂ ਪਹੁੰਚਦਾ, ਓਨਾ ਟਾਈਮ ਅਸੀਂ ਤੁਹਾਡੀ ਪੇਮੈਂਟ ਦੇਣ ਦੇ ਹੱਕਦਾਰ ਬੈਠੇ ਹਾਂ ਜੀ। ਤੁਹਾਡੀ ਪੇਮੈਂਟ ਸਾਡੇ ਕੋਲ ਸੇਫ ਪਈ ਆ, ਜੇ ਯਾਨੀ ਕਿ ਤੁਹਾਡੇ ਸੂਟ ਦੀ ਤੁਹਾਡੇ ਸੂਟ ਦੇ ਘਰ ਤੱਕ ਪਹੁੰਚਣ ਦੀ ਰਿਸਪੌਂਸਿਬਿਲਟੀ ਸਾਡੀ ਆ। ਤੇ ਲੋ ਜੀ, ਦਿਖਾਨੀ ਆ ਅੱਜ ਦੇ ਸੂਟ। ਸੀਗਾ ਦੁਪੱਟਾ, ਪਹਿਲਾਂ ਦੁਪੱਟਾ ਦੇਖ ਲਓ, ਫਿਰ ਸੂਟ ਦਿਖਾਉਂਗੀ। ਇਹ ਹੈਗਾ ਪੀਚ ਕਲਰ ਦਾ ਦੁਪੱਟਾ ਔਰਗੈਂਜ਼ਾ ਦੇ ਉੱਪਰ, ਬਹੁਤ ਸੋਹਣਾ ਦੁਪੱਟਾ ਵਾ ਔਰਗੈਂਜ਼ਾ ਦਾ। ਇਸ ਤਰ੍ਹਾਂ ਇਹਦੇ ਫਲਾਵਰ ਬਣਿਆ ਹੋਇਆ, ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੋਈ ਆ ਨਾ ਫਲਾਵਰ ਦੀ, ਫੋਰ ਸਾਈਡ ਕੱਟ ਵਰਕ ਹੋਇਆ। ਇਹ ਦੁਪੱਟਾ ਉਹਨਾਂ ਦੇ ਆਪਣੇ ਸੂਟ ਦਾ ਸੀ ਜਿਹਦੇ ਨਾਲ ਆਪਾਂ ਜਿਹੜਾ ਵਾ ਸੂਟ ਕਸਟਮਾਈਜ਼ ਕੀਤਾ, ਤੇ ਇਹ ਫਲਾਵਰ ਜਿਹੜਾ ਆਪਾਂ ਚੱਕ ਕੇ ਸੇਮ ਇਹੀ ਫਲਾਵਰ ਆਪਾਂ ਸੂਟ ਦੇ ਉੱਪਰ ਲੈ ਗਏ। ਪਿਓਰ ਸਿਲਕ ਦੇ ਉੱਪਰ ਇਹ ਸੂਟ ਰੈਡੀ ਹੋਇਆ ਵਾ। ਆ ਲਓ ਜੀ, ਇਸ ਤਰ੍ਹਾਂ ਹੈਗੀ ਇਹਦੀ ਸਾਰੀ ਡਿਜ਼ਾਈਨਿੰਗ। ਦੇਖੋ, ਸੇਮ ਦੁਪੱਟੇ ਵਾਲਾ ਹੀ ਫਲਾਵਰ ਆਪਾਂ ਲੈ ਆਂਦਾ ਵਾ ਪੱਲੇ ਦੇ ਉੱਪਰ। ਇਹ ਇਸ ਤਰ੍ਹਾਂ ਵੀ ਜਿਹੜਾ ਮਰਜ਼ੀ ਤੁਸੀਂ ਹਨਾ ਕਿਸੇ ਵੀ, ਜਿਵੇਂ ਹੁਣ ਅੱਜ ਕੱਲ ਜਿਹੜੀ ਆਹ ਰਾਅ ਸਿਲਕ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੀ ਆ, ਰਾਅ ਸਿਲਕ ਤੇ ਕਰਵਾ ਲਓ। ਕ੍ਰਸ਼ ਬਹੁਤ ਸੋਹਣੀ, ਕ੍ਰਸ਼ ਦਾ ਫੈਬਰਿਕ ਇੰਨਾ ਸੋਹਣਾ ਆਇਆ ਹੋਇਆ, ਕ੍ਰਸ਼ ਸ਼ਿਮਰ ਇੰਨੀ ਸੋਹਣੀ ਚੱਲ ਰਹੀ ਆ। ਕ੍ਰਸ਼ ਤੇ ਕਰਵਾਉਣਾ ਕ੍ਰਸ਼ ਤੇ ਕਰਵਾ ਲਓ, ਕਰੇਪ ਤੇ ਕਰਵਾਉਣਾ ਕਰੇਪ ਤੇ, ਇਹ ਤੁਹਾਡੀ ਆਪਣੀ ਇੱਛਾ। ਉਹ ਡਿਜ਼ਾਈਨਿੰਗ ਵੀ ਤੁਸੀਂ ਜੋ ਮਰਜ਼ੀ ਦੇ ਸਕਦੇ ਹੋ। ਜੇ ਤੁਹਾਡੇ ਕੋਲ ਇਸ ਤਰ੍ਹਾਂ ਕੋਈ ਵੀ ਦੁਪੱਟਾ ਪਿਆ ਤਾਂ ਤੁਸੀਂ ਦੁਪੱਟੇ ਨਾਲ ਵੀ ਸੂਟ ਨੂੰ ਕਸਟਮਾਈਜ਼ ਕਰਾ ਸਕਦੇ, ਨਾਲ ਤਾਂ ਰੇਟ ਰੀਜ਼ਨੇਬਲ ਰਹਿ ਜਾਣਾ ਜੀ, ਤੇ ਨਾਲੇ ਦੁਪੱਟੇ ਦਾ ਖਰਚਾ ਬਚ ਜਾਣਾ, ਨਾਲੇ ਦੁਪੱਟਾ ਤੁਹਾਡੇ ਕੰਮ ਆ ਜਾਣਾ। ਤੇ ਸੈਕਿੰਡ ਇਹ ਆ ਵੀ ਜੇ ਤੁਸੀਂ ਦੁਪੱਟੇ ਦੇ ਨਾਲ ਹਨਾ ਸੂਟ ਨੂੰ ਕਸਟਮਾਈਜ਼ ਕਰਾਉਣਾ ਤਾਂ ਦੁਪੱਟਾ ਸਾਡੇ ਤੱਕ ਪਹੁੰਚਦਾ ਕਰਨਾ ਪੈਣਾ ਤੁਹਾਨੂੰ। ਇਹ ਦੇਖੋ, ਸੇਮ ਫਲਾਵਰ ਆਪਾਂ ਚੱਕ ਕੇ ਇਸ ਤਰ੍ਹਾਂ ਇਹਦੇ ਦੋਨੇ ਕੋਨਿਆਂ ਤੇ ਲੈ ਆਂਦਾ, ਨਾਲ ਕੱਟ ਵਰਕ ਦਾ ਸਾਰੀ ਇਹ ਆ ਗਈ ਬੇਲ। ਤਿੰਨ ਕਲਰਾਂ ਦੇ ਵਿੱਚ ਆਪਾਂ ਕੱਟ ਵਰਕ ਦੀ ਇਹ ਬੇਲ ਬਣਾਈ ਆ। ਆ ਦੇਖੋ, ਪਿੰਕ, ਫਰੋਜ਼ੀ ਤੇ ਲੈਮਨ, ਤਿੰਨ ਕੱਟ ਵਰਕ ਆਪਾਂ ਕੀਤੇ ਨੇ ਤੇ ਉੱਪਰ ਵੀ ਸੇਮ ਫਲਾਵਰ ਮਿਲੂਗਾ ਤੁਹਾਨੂੰ। ਆ ਦੇਖੋ, ਸੇਮ ਫਲਾਵਰ ਇੱਕ ਇੱਕ ਉੱਪਰ ਆ ਜਾਊਗਾ। ਬਹੁਤ ਸੋਹਣਾ ਡਿਜ਼ਾਈਨ ਆ। ਇਹਦੇ ਨਾਲ ਦਾ ਸੇਮ ਡਿਜ਼ਾਈਨ ਸਾਡੇ ਕੋਲ ਕ੍ਰਸ਼ ਦੇ ਉੱਪਰ ਰੈਡੀ ਹੋਇਆ, ਜਿਹੜੀ ਮੈਂ ਕੱਲ ਪਰਸੋਂ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ। ਉਹਨਾਂ ਦਾ ਬਸ ਫਲਾਵਰ ਦਾ ਥੋੜਾ ਜਿਹਾ ਡਿਫਰੈਂਸ ਆ। ਉਹ ਕ੍ਰਸ਼ ਸ਼ਿਮਰ ਤੇ ਪਿਓਰ ਵਿਸਕੋਸ ਵਾਲੀ ਤੇ ਉਹ ਰੈਡੀ ਹੋਇਆ ਸੀ ਡਿਜ਼ਾਈਨ। ਉਹ ਵੀ ਮੈਂ ਤੁਹਾਨੂੰ ਸ਼ਾਇਦ ਦਿਖਾਉਣਾ ਵਾ, ਹਜੇ ਦਿਖਾਇਆ ਨਹੀਂ ਹੈਗਾ। ਹਾਂਜੀ, ਉਹ ਹਜੇ ਵੀਡੀਓ ਆਊਗੀ ਤੁਹਾਡੇ ਕੋਲੇ। ਉਹਦੀ ਬੇਲ ਥੋੜੀ ਜਿਹੀ ਅਲੱਗ ਆ। ਇਹ ਜਾਣਾ ਸੀ, ਇਸ ਲਈ ਮੈਂ ਇਸ ਵੀਡੀਓ ਦੇ ਫਰੰਟ ਤੇ ਪਾ ਰਹੀ ਹਾਂ ਇਹ ਵਾਲੇ ਸੂਟ ਨੂੰ। ਤੇ ਇਸ ਤਰ੍ਹਾਂ ਤੁਸੀਂ ਤੇ ਨਾਲ ਹੈਗਾ ਜੀ ਇਹਦੇ ਸੇਮ ਬਾਹਾਂ ਦੇ ਉੱਪਰ, ਸੇਮ ਫਲਾਵਰ ਬਾਹਾਂ ਦੇ ਉੱਪਰ ਆ ਜਾਊਗਾ। ਚਾਹੇ ਤੁਸੀਂ ਹੋਰ ਹੈਵੀ ਕਰਵਾਉਣਾ, ਹੋਰ ਹੈਵੀ ਕਰਵਾ ਲਓ ਫਲਾਵਰ ਨੂੰ ਬਾਹਾਂ ਵਾਲੇ ਨੂੰ, ਜਿਵੇਂ ਵੀ ਤੁਹਾਡੀ ਇੱਛਾ, ਤੁਸੀਂ ਆਪਣੇ ਹਿਸਾਬ ਦੇ ਨਾਲ। ਜਾਣੀ ਕਿ ਕੰਮ ਤੁਹਾਨੂੰ ਮੈਂ ਦਿਖਾ ਰਹੀ ਹਾਂ ਪੂਰਾ ਨੀਟ ਐਂਡ ਕਲੀਨ, ਪ੍ਰਾਈਸ ਬਹੁਤ ਰੀਜ਼ਨੇਬਲ ਤੇ ਪੂਰਾ ਵਧੀਆ ਤੁਹਾਨੂੰ ਸੂਟ ਰੈਡੀ ਹੋ ਕੇ ਤੁਹਾਡੇ ਤੱਕ ਪਹੁੰਚੂਗਾ। ਤੇ ਲਓ ਜੀ, ਲਓ ਜੀ, ਇੱਕ ਸੂਟ ਤਾਂ ਇਹ ਇਹ ਹੈਗਾ ਡਾਈਏਬਲ ਫੈਬਰਿਕ ਹੈ ਨਾ। ਦੇਖੋ ਕਿੰਨਾ ਸੋਹਣਾ ਕਲਰ ਨਾ, ਜਦੋਂ ਡਾਈ ਹੋ ਕੇ ਇੰਨਾ ਸੋਹਣਾ ਬਣ ਜਾਂਦਾ ਸੂਟ। ਬਿਲਕੁਲ ਵਾਈਟ ਸੀ, ਜਦੋਂ ਆਪਾਂ ਵਾਈਟ ਕਲਰ ਦੇਖਦੇ ਆਂ ਲੱਗਦਾ ਹੁੰਦਾ ਵੀ ਪਤਾ ਨਹੀਂ ਕਿੱਦਾਂ ਦਾ ਲੱਗੂਗਾ ਜਦੋਂ ਕੋਈ ਡਾਈ ਹੋ ਗਿਆ ਫੈਬਰਿਕ। ਇਹ ਡਾਈਏਬਲ ਫੈਬਰਿਕ ਆ ਤੇ ਸ਼ਰਟ ਆ। ਦੇਖੋ ਕਿੰਨੀ ਸੋਹਣੀ ਪਾਰਟੀ ਵੀਅਰ ਲੁੱਕ ਦਾ ਪੂਰਾ ਪ੍ਰੋਪਰ ਸੂਟ ਆ ਤੇ ਬਾਕੀ ਰੇਂਜ ਵੀ ਕੁਛ ਨਹੀਂ ਹੁੰਦੀ ਇਹਨਾਂ ਦੀ। ਬਹੁਤ ਸੋਹਣੇ ਵਿਦ ਦੁਪੱਟੇ ਦੇ ਨਾਲ ਤੁਸੀਂ ਇਹਦਾ ਜਿਵੇਂ ਮਰਜ਼ੀ ਹਨਾ, ਇਹਦੇ ਨਾਲ ਚਾਹੇ ਇਹ ਜਿਵੇਂ ਸ਼ਰਟ ਹੋ ਜਾਂਦੀ ਆ, ਜਿਵੇਂ ਜਾਗੋ ਵਗੈਰਾ ਲਈ ਕਿਸੇ ਦੇ ਫੰਕਸ਼ਨ ਹੋਵੇ ਹਨਾ, ਤੁਸੀਂ ਘੱਗਰੇ ਵਗੈਰਾ ਰੈਡੀ ਕਰਨੇ ਤਾਂ ਵੀ ਇਦਾਂ ਦੀ ਸ਼ਰਟ ਲਾ ਕੇ ਨਾਲ ਘੱਗਰਾ ਰੈਡੀ ਹੋ ਜਾਊਗਾ। ਕੋਈ ਸ਼ਰਾਰਾ, ਗਰਾਰਾ, ਜਿੱਦਾਂ ਦਾ ਮਰਜ਼ੀ। ਇਹ ਡਾਈਏਬਲ ਫੈਬਰਿਕ ਬਹੁਤ ਤਰ੍ਹਾਂ ਦੇ ਡਿਜ਼ਾਈਨਿੰਗ ਚ ਆਉਂਦੀ ਹੈ, ਹੈਂਡ ਵਰਕ ਦੇ ਉੱਪਰ ਵੀ ਆਉਂਦਾ ਵਾ। ਇਹ ਸਾਰਾ ਸਿੱਪੀ ਦਾ ਕੰਮ ਹੋਇਆ ਹੋਇਆ ਨਾਲ Thread work ਦੇ ਨਾਲ, ਬਹੁਤ ਸੋਹਣਾ। ਦੇਖੋ ਸ਼ਰਟ ਦੀ ਲੁੱਕ ਦੇਖੋ ਤੇ ਕਲਰ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਕਲਰ ਉੱਠ ਕੇ ਆਇਆ ਇਹ। ਇਹ ਪਿਓਰ ਬੰਬਰ ਦਾ ਫੈਬਰਿਕ ਆ, ਜਿਹਨੂੰ ਪਿਓਰ ਆਪਾਂ ਜਾਰਜਟ ਬੰਬਰ ਵੀ ਕਹਿ ਦਿੰਨੇ ਆ, ਬਿਲਕੁਲ ਚਨੂਨ ਵਾਂਗੂ ਫੀਲ ਹੁੰਦੀ ਹੈ ਫੈਬਰਿਕ ਦੀ, ਜਾਣੀ ਕਿ ਵਿਸਕੋਸ ਦੀ ਕੁਆਲਿਟੀ ਆ। ਡਾਈਏਬਲ ਫੈਬਰਿਕ ਜਿਹੜੇ ਹੁੰਦੇ ਆ ਨਾ, ਇਹ ਮਾਰਕੀਟ 'ਚ ਬਹੁਤ ਤਰ੍ਹਾਂ ਨਾਲ ਤੁਹਾਨੂੰ ਮਿਲ ਜਾਣਗੇ। ਇਹ ਤਾਂ ਦੋ ਢਾਈ ਸੌ ਤਿੰਨ ਸੌ ਪਰ ਮੀਟਰ ਤੋਂ ਸਟਾਰਟਿੰਗ ਇਹਨਾਂ ਦੀ ਹੋ ਜਾਂਦੀ ਆ, ਤੇ ਪਰ ਉਹ ਸਾਰੇ ਸੈਮੀ ਦੇ ਵਿੱਚ ਹੁੰਦੇ ਆ, ਤੇ ਕਈ ਭੈਣਾਂ ਨੂੰ ਇਹ ਪਤਾ ਨਹੀਂ ਲੱਗਦਾ ਹੁੰਦਾ ਵੀ ਸੈਮੀ ਤੇ ਪਿਓਰ ਦੇ ਵਿੱਚ ਕੀ ਫਰਕ ਹੁੰਦਾ। ਤੇ ਇਸ ਲਈ ਜਿਹੜੇ ਸਾਡੇ ਕੋਲ ਮਿਲੂਗਾ, ਇਹ ਸਾਰਾ ਤੁਹਾਨੂੰ ਪਿਓਰ ਦੀ ਕੁਆਲਿਟੀ ਵਿਸਕੋਸ ਦੀ ਹੀ ਮਿਲੂਗੀ। ਇਹ ਨਹੀਂ ਹੈਗਾ ਕਿ ਆਪਾਂ ਤੁਹਾਨੂੰ ਸੈਮੀ ਦੇ ਦਾਂਗੇ। ਸੈਮੀ 'ਚ ਅਸੀਂ ਡਾਈਏਬਲ ਫੈਬਰਿਕ ਕਿਸੇ ਵੀ ਸੈਮੀ 'ਚ ਅਸੀਂ ਡੀਲ ਨਹੀਂ ਕਰਦੇ, ਸਾਰੇ ਪਿਓਰ ਦੇ ਵਿੱਚ ਹੀ ਡੀਲ ਕਰਦੇ ਹਾਂ, ਕਿਉਂਕਿ ਜਿਹੜੇ ਇਦਾਂ ਦੇ ਕਲਰ ਨੇ ਨਾ, ਇਹ ਪਿਓਰ ਦੇ ਉੱਤੇ ਹੀ ਇੰਨੇ ਸੋਹਣੇ ਉੱਠ ਕੇ ਆਉਂਦੇ ਨੇ, ਇਹ ਆਮ ਨਾਰਮਲ ਸੈਮੀ ਦੇ ਉੱਪਰ ਨਹੀਂ ਇੰਨੇ ਸੋਹਣੇ ਲੱਗਦੇ ਹੈਗੇ। ਤੇ ਨਾਲ ਇਹਦੇ ਦੇਖੋ ਪਲੇਨ ਬਾਟਮ ਆ ਲਓ, ਪਲੇਨ ਇਹਦੇ ਨਾਲ ਬਾਟਮ ਆ, ਕਰੇਪ ਦੀ ਬਾਟਮ ਆਪਾਂ ਲਾਈ ਆ। ਤੁਸੀਂ ਜਿੱਦਾਂ ਦੀ ਮਰਜ਼ੀ ਲਗਵਾ ਸਕਦੇ ਹੋ, ਮਸਲੀਨ ਦੀ ਲਗਾਉਣੀ ਮਸਲੀਨ ਦੀ, ਮਸਲੀਨ ਸਿਲਕ ਦੀ, ਜਿੱਦਾਂ ਦਾ ਵੀ ਕਹੋਗੇ। ਇਹ ਇਹ ਵੀ ਬਾਟਮ ਬਹੁਤ ਸੋਹਣੀ ਲੱਗਦੀ ਆ, ਬਹੁਤ ਹੀ ਪਿਆਰੀ ਆ। ਤੇ ਇਹ ਇਹਨਾਂ ਦੀ ਲਾਈਨਿੰਗ ਨਾਲ ਹੀ ਡਾਈ ਹੋ ਕੇ ਚੱਲੀ ਆ। ਇਹਦਾ ਦੁਪੱਟਾ ਵੀ ਮੈਂ ਤੁਹਾਨੂੰ ਦਿਖਾਉਣੀ ਆ, ਇਹਦਾ ਦੁਪੱਟਾ ਵੀ ਜਿਹੜਾ ਰੈਡੀ ਹੋ ਕੇ ਫਿਨਿਸ਼ਿੰਗ ਹੋ ਕੇ ਵੀ ਉਹ ਕਿੱਦਾਂ ਆਇਆ ਵਾ। ਇਹ ਵਾਲੇ ਸੂਟ ਦੇ ਨਾਲ ਮਹਿੰਦੀਆਂ ਦੇ ਨਾਲ ਹੈਗਾ ਮਹਿੰਦੀਆਂ ਹੀ ਦੁਪੱਟਾ। ਇਹ ਸੂਟ ਉਹਨਾਂ ਨੇ ਆਲ ਓਵਰ ਹੀ ਰੱਖਿਆ ਵਾ। ਇਹਦੇ ਤੇ ਵੀ ਆਪਾਂ ਸੇਮ ਫਿਨਿਸ਼ਿੰਗ ਪੱਟੀ ਲਾ ਕੇ ਨਾਲ ਆਪਾਂ ਸੇਮ ਗੋਲਡਨ ਹੀ ਲੈਸ ਕੱਢੀ ਹੋਈ ਆ, ਬਰੀਕ ਜੀ ਲੈਸ ਪਾਈਪਿੰਗ ਕੱਢੀ ਹੋਈ ਆ, ਬਹੁਤ ਸੋਹਣੀ, ਨਾਲ ਫਿਨਿਸ਼ਿੰਗ ਪੱਟੀ ਦੇ ਨਾਲ ਉਹਨਾਂ ਨੇ ਸਪੈਸ਼ਲੀ ਇਹ ਲਗਵਾਈ ਆ। ਕਈ ਭੈਣਾਂ ਨਹੀਂ ਲਗਵਾਉਂਦੀਆਂ ਤਾਂ ਰੇਟ ਉਸੇ ਤਰ੍ਹਾਂ ਪਲੱਸ ਮਾਈਨਸ ਹੋ ਜਾਂਦਾ, ਜੇ ਕੱਲੀ ਲੈਸ ਹੀ ਲਗਵਾਉਣੀ ਆ ਤੁਸੀਂ। ਜੇ ਵਿਦ ਫਿਨਿਸ਼ਿੰਗ ਪੱਟੀ ਦੇ ਨਾਲ ਦੁਪੱਟੇ ਰੈਡੀ ਕਰਨੇ ਆ ਤਾਂ ਉਸ ਤਰ੍ਹਾਂ ਹੋ ਜਾਣਗੇ। ਸੇਮ ਦੁਪੱਟਾ ਦੇਖੋ, ਉਹ ਮੈਂ ਇਹ ਮਹਿੰਦੀਆ ਸੂਟ ਦੇ ਨਾਲ ਹੋਇਆ ਹੋਇਆ ਰੈਡੀ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਦੁਪੱਟਾ। ਇੱਕ ਸੂਟ ਇਹ ਆ, ਇਹ ਸੈਮੀ ਕ੍ਰਸ਼ ਦੇ ਉੱਪਰ ਆ। ਇਹ ਸੈਮੀ ਕ੍ਰਸ਼ ਆ, ਜਿਹੜੀਆਂ ਭੈਣਾਂ ਘੱਟ ਪ੍ਰਾਈਸ ਦੇ ਵਿੱਚ, ਕੱਪੜਾ ਬਿਲਕੁਲ ਕਾਟਨ ਬੇਸ ਹੋਊਗਾ, ਬਿਲਕੁਲ ਆਈ ਨਹੀਂ ਹੋਊਗਾ ਵੀ ਸਿੰਥੈਟਿਕ ਆ, ਚੁੱਭਦਾ ਜਾਂ ਕੁਛ ਨਹੀਂ, ਪੂਰਾ ਸੌਫਟ ਕੱਪੜਾ ਮਿਲੂਗਾ। ਪਰ ਜੇ ਸੈਮੀ ਆ ਤਾਂ ਸੈਮੀ ਕਹੂੰਗੀ, ਜੇ ਪਿਓਰ ਆ ਤਾਂ ਪਿਓਰ ਕਹੂੰਗੀ। ਸੋ ਇਹ ਸੈਮੀ ਸੈਮੀ ਕ੍ਰਸ਼ ਹੈਗੀ ਆ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਹੈ ਨਾ। ਇਸ ਤਰ੍ਹਾਂ ਇਹ ਤੇ ਸਾਰਾ ਬਹੁਤ ਸੋਹਣੇ ਕਲਰਾਂ ਦੇ ਨਾਲ ਆਪਾਂ ਸਾਰਾ ਸੂਟ ਇਹ ਰੈਡੀ ਕੀਤਾ ਹੋਇਆ। ਨੀਚੇ ਨੀਚੇ ਨਿੱਕੀ ਜਿਹੀ ਬੇਲ ਆ, ਇਸ ਤਰ੍ਹਾਂ ਦੋ ਫਲਾਵਰ ਆਉਣਗੇ, ਉੱਪਰ ਸਾਰੇ ਨਿੱਕੀ ਨਿੱਕੀ ਬੂਟੀ ਦਾ ਕੰਮ ਦਿੱਤਾ ਹੋਇਆ। ਇਹ ਅਨਸਟਿਚ ਸੂਟ ਚੱਲੇ ਆ, ਸਟਿਚਿੰਗ ਉਹਨਾਂ ਨੇ ਆਪ ਕਰਨੀ ਆ। ਆ ਲਓ ਜੀ, ਸੇਮ ਬਾਹਾਂ ਦੇ ਉੱਪਰ ਕੰਮ ਆਊਗਾ। ਇਹ ਆਲ ਓਵਰ ਸੂਟ ਆ ਤੇ ਨਾਲ ਇਹਦੇ ਵੀ ਆਪਾਂ ਇਸ ਤਰ੍ਹਾਂ ਦੁਪੱਟਾ ਰੈਡੀ ਕੀਤਾ, ਪਿਓਰ ਦਾ ਦੁਪੱਟਾ ਜੀ ਨਾਲ ਇਹਦੇ ਰੈਡੀ ਹੋਇਆ। ਆ ਲਓ, ਇਹ ਜਾਣੀ ਕਿ ਜਿਹੜੀਆਂ ਭੈਣਾਂ ਰੀਜ਼ਨੇਬਲ ਪ੍ਰਾਈਸ 'ਚ ਭਾਲਦੀਆਂ ਵੀ ਘੱਟ ਰੇਟ ਹੋਵੇ, ਸੋਹਣਾ ਸੂਟ ਰੈਡੀ ਹੋ ਜਾਵੇ, ਤਾਂ ਤੁਸੀਂ ਇਦਾਂ ਹਨਾ ਇਦਾਂ ਦਾ ਫੈਬਰਿਕ ਲੈ ਕੇ, ਇਦਾਂ ਦੁਪੱਟਾ ਲੈ ਕੇ ਇਸ ਤਰ੍ਹਾਂ ਆਪਣਾ ਰੈਡੀ ਕਰਵਾ ਸਕਦੇ ਹੋ। ਸਾਰੇ ਕੰਮ ਦੇਖੋ, ਸਾਰੀ ਫਿਨਿਸ਼ਿੰਗ ਪੱਟੀ ਦਾ, ਸਾਰੀ ਸਫਾਈ ਦੇਖੋ, ਬਹੁਤ ਸੋਹਣੇ ਜਾਣੀ ਕਿ ਹੋਇਆ ਇਹ ਸੂਟ ਰੈਡੀ। ਇਹ ਜਾਣੀ ਕਿ ਉਹਨਾਂ ਨੇ ਫੰਕਸ਼ਨ ਲਈ ਰੈਡੀ ਕਰਵਾਏ ਨੇ।
ਆ ਲਓ ਜੀ, ਇੱਕ ਸੂਟ ਇਹ ਹੈ, ਇਹ ਆਇਆ ਪਿਓਰ ਕ੍ਰਸ਼। ਸੈਮੀ ਕ੍ਰਸ਼ ਵੀ ਆਪਣੇ ਕੋਲ ਅਵੇਲੇਬਲ ਮਿਲੂਗੀ ਇਹਦੀ। ਸੈਮੀ ਦਾ ਬੇਸ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਨਾ, ਜਿਹੜੇ ਸੈਮੀ ਦੇ ਵਿੱਚ ਇਹਦੇ ਕਲਰ ਤੁਹਾਨੂੰ ਮਿਲ ਜਾਣਗੇ। ਤੇ ਜਿਹੜੀਆਂ ਭੈਣਾਂ ਨੇ ਪਿਓਰ ਕ੍ਰਸ਼, ਉਹ ਪਿਓਰ ਆਪ ਸਾਡੇ ਕੋਲ ਵਾਈਟ, ਇਹ ਪਿਓਰ ਸ਼ਿਮਰ ਕ੍ਰਸ਼ ਆ। ਸ਼ਿਮਰ ਦੀ ਇਹ ਚ ਗੋਲਡਨ ਸ਼ਾਈਨ ਆਊਗੀ ਕੱਪੜੇ ਦੇ ਵਿੱਚ, ਯਾਨੀ ਕਿ ਦੋ ਤਰ੍ਹਾਂ ਦੀ ਭੜਕ ਜੀ ਮਾਰਦਾ ਤੇ ਬਿਲਕੁਲ ਲਾਈਟ weight pure ਦਾ ਕੱਪੜਾ ਹੋਊਗਾ। ਤੇ ਇਹ ਸਾਡੇ ਕੋਲ ਵਾਈਟ ਆਏ ਤੇ ਤੁਸੀਂ ਐਨੀ ਕਲਰ ਡਾਈ ਕਰਵਾ ਸਕਦੇ ਹੋ। ਵਾਈਟ ਕਲਰ ਦਾ ਮਤਲਬ ਕਿ ਸੂਟ ਸਾਡੇ ਕੋਲ ਅਵੇਲੇਬਲ ਆ। White pure crush, shimmer crush ਵੀ ਮਿਲ ਜੂ, ਪਲੇਨ ਲੈਣੀ ਆ ਪਲੇਨ ਵੀ ਮਿਲ ਮਿਲ ਜੂ, ਯਾਨੀ ਕਿ ਜਿਨ੍ਹਾਂ ਨੂੰ ਭੈਣਾਂ ਨੂੰ ਵਿਦਆਊਟ ਸ਼ਿਮਰ ਚਾਹੀਦੀ ਆ ਵਿਦਆਊਟ we, but ਜੇ ਪਾਰਟੀ ਵੀਅਰ ਲੁੱਕ ਦਾ ਸੂਟ ਬਣਾਉਣਾ ਤਾਂ ਗੋਲਡਨ ਸ਼ਾਈਨ ਬਹੁਤ ਸੋਹਣੀ ਲੱਗਦੀ ਹੈ ਇਹਦੇ ਵਿੱਚ, ਹੱਦ ਤੋਂ ਵੱਧ ਨਹੀਂ ਹੈਗੀ, ਕਿਉਂਕਿ ਜਿਹੜੇ ਪਿਓਰ ਦੇ ਵਿਸਕੋਸ ਦੀ ਕੁਆਲਿਟੀ ਹੁੰਦੀ ਹੈ ਤੇ ਵਧੀਆ ਘਰਾਂ ਦੇ ਫੈਬਰਿਕ ਹੁੰਦੇ ਆ ਨਾ, ਉਹ ਬਾਹਲੀ ਆਏ ਨਹੀਂ ਹੁੰਦੇ ਵੀ ਮਤਲਬ ਕਿ ਬੇਕਾਰ ਜਿਹੇ ਲੱਗਦੇ ਆ, ਜ਼ਿਆਦਾ ਹੀ ਸ਼ਾਈਨ ਆ, ਭੜਕੀਲੇ ਜਿਹੇ ਮਾਰਦੇ, ਇਦਾਂ ਨਹੀਂ। ਬਹੁਤ ਵਧੀਆ ਸਰਦਾਰੀ ਜਿਹੀ ਲੁੱਕ ਦਿੰਦਾ ਹੁੰਦਾ ਬੇਸ ਉਹ। ਤੇ ਇਹ ਉਦਾਂ ਦਾ ਫੈਬਰਿਕ ਆ। ਆ ਲਓ, ਇਦਾਂ ਇਹ ਹੈਗਾ ਪਿਓਰ ਕ੍ਰਸ਼ ਦੇ ਉੱਪਰ ਰੈਡੀ ਹੋਇਆ ਪੀਸ, ਪਿਓਰ ਕ੍ਰਸ਼ ਸ਼ਿਮਰ ਆ, ਠੀਕ ਹੈ ਨਾ। ਇਹਦੇ ਨਾਲ ਆਹ ਚੀਜ਼ ਦੇ ਉੱਤੇ ਆਪਣੇ ਆਊਗੀ ਕਢਾਈ, ਆਪਣੇ ਇੱਥੇ ਆਪਣਾ ਗਲਾ ਰੈਡੀ ਹੋ ਜਾਊਗਾ। ਆਹ ਚੀਜ਼ 'ਚ ਆਪਣਾ ਗਲਾ ਰੈਡੀ ਹੋ ਜੂ। ਗਲੇ ਤੋਂ ਬਾਅਦ ਇੱਥੇ ਆਪਣੇ ਵਿਚਕਾਰ ਇਹ ਵਾਲੀ ਕਢਾਈ ਕਢਾਈ ਹੋਊਗੀ, ਇੱਥੇ ਆਪਣੀਆਂ ਪਲੋਈਆਂ ਪੈ ਜਾਣਗੀਆਂ, ਯਾਨੀ ਕਿ ਇਦਾਂ ਦਾ ਡਿਜ਼ਾਈਨ ਆਪਾਂ ਰੈਡੀ ਕੀਤਾ। ਇਹ ਕਮਰ ਕੋਲ ਆਪਣੇ ਆ ਜਾਊਗੀ ਤੇ ਜਿੱਥੇ ਆਪਣੇ ਚਾਕ ਸ਼ੁਰੂ ਹੋਣਗੇ, ਯਾਨੀ ਕਿ ਉੱਥੇ ਇਹਦਾ ਐਂਡ ਹੋਊਗਾ, ਉੱਥੇ ਇਹ ਵਾਲੀ ਬੇਲ the and ਹੋਊਗਾ। ਤੇ ਇੱਥੇ ਆਪਣਾ ਇਸ ਤਰ੍ਹਾਂ ਘੇਰੇ ਤੇ ਆ ਜਾਊਗੀ ਸੇਮ ਬੇਲ, ਤੇ ਸੇਮ ਹੀ ਤੁਹਾਨੂੰ ਬਾਹਾਂ ਦੇ ਉੱਪਰ ਮਿਲ ਜੂ। ਫਰੰਟ ਬੈਕ ਦੋਨੇ ਤਰ੍ਹਾਂ ਨਾਲ ਕਰਵਾਉਣੇ ਆ, ਦੋਨੇ ਵੀ ਕਰਵਾ ਸਕਦੇ। ਜਿਵੇਂ ਫਰੰਟ ਲੁੱਕ ਦਾ ਰੈਡੀ ਹੋਇਆ, ਜੇ ਤੁਸੀਂ ਬੈਕ ਤੇ ਵੀ ਕਰਵਾਉਣਾ ਸੇਮ ਹਨਾ, ਕੋਨੇ ਵਾਲਾ ਡਿਜ਼ਾਈਨ ਆ ਇਹ, ਤਾਂ ਤੁਹਾਡਾ ਬੈਕ ਤੇ ਉੱਤੇ ਵੀ ਹੋ ਜਾਊਗਾ। ਤੇ ਸਾਰਾ ਇਹ ਮਸ਼ੀਨੀ ਕੰਮ ਹੋਇਆ, ਸਾਰਾ ਮਸ਼ੀਨੀ ਕੰਮ ਹੋਇਆ, ਲੈਸਿਸ ਵਗੈਰਾ ਫਿਨਿਸ਼ਿੰਗ ਪੱਟੀਆਂ ਲਾ ਕੇ ਜਦੋਂ ਸੂਟਾਂ ਨੇ ਰੈਡੀ ਹੋਣਾ ਬਹੁਤ ਸੋਹਣੀ ਗ੍ਰੇਸ ਆਉਣੀ ਆ, ਯਾਨੀ ਕਿ ਬਹੁਤ ਸੁਪਰ। ਇਹੀ ਸਿੰਪਲ ਜਿਹੀ ਲੁੱਕ ਦਾ ਸੂਟ ਨਾ ਪੂਰਾ ਪਾਰਟੀ ਵੀਅਰ ਬਣ ਜਾਣਾ। ਫੈਬਰਿਕ ਵੀ ਬਹੁਤ ਸੋਹਣਾ ਲਗਵਾਇਆ ਵਾ ਉਹਨਾਂ ਨੇ ਤੇ ਬਹੁਤ ਸੋਹਣੀ ਚੀਜ਼ ਇਹ ਬਣ ਕੇ ਰੈਡੀ ਹੋਈ ਆ। ਇਹਦਾ ਵੀ ਦੁਪੱਟਾ ਮੈਂ ਤੁਹਾਨੂੰ ਸ਼ੋਅ ਕਰਦੀ ਆ, ਉਹ ਵੀ ਫਿਨਿਸ਼ਿੰਗ ਪੱਟੀ ਲਾ ਕੇ ਸਾਰਾ ਰੈਡੀ ਹੋ ਕੇ ਆਪਣੇ ਕੋਲ ਆਇਆ ਵਾ। ਆ ਲਓ ਜੀ, ਇਹ ਵਾਲੇ ਸੂਟ ਦੇ ਨਾਲ ਉਹਨਾਂ ਨੇ ਇਹ ਵਾਲਾ ਦੁਪੱਟਾ ਰੈਡੀ ਕਰਾਇਆ, ਪਿਓਰ ਚਨੂਨ ਦਾ। ਇਹ ਜਿਹੜਾ ਕਮਲ ਚਨੂਨ ਦਾ ਦੁਪੱਟਾ ਹੁੰਦਾ ਨਾ, ਵਾਈਟ ਹੀ ਸਿਰਫ ਪੰਦਰਾਂ ਸੌ ਦਾ ਨਾਪਾ ਤੇ ਕਵਰ ਚਨੂਨ ਦਾ ਜਿਹੜਾ ਪਿਓਰ ਦੇ ਵਿੱਚ ਹੁੰਦੀ ਆ ਕੁਆਲਿਟੀ, ਉਹ ਵਾਲਾ ਦੁਪੱਟਾ ਇਹ। ਤੇ ਜੇ ਤੁਸੀਂ ਹਨਾ ਸੈਮੀ ਚ ਲਵਾਉਣਾ ਤਾਂ ਰੇਟ ਘੱਟ ਜਾਂਦੇ ਹੁੰਦੇ ਆ। ਜਿੱਦਾਂ ਦਾ ਯਾਨੀ ਕਿ ਤੁਸੀਂ ਫੈਬਰਿਕ ਰੱਖੋਗੇ, ਜਿੱਦਾਂ ਦੇ ਦੁਪੱਟੇ ਹੋਣਗੇ, ਉਦਾਂ ਨਾਲ ਸੂਟ ਦੇ ਰੇਟ ਪਲੱਸ ਮਾਈਨਸ ਹੁੰਦੇ ਰਹਿੰਦੇ ਨੇ। ਆ ਲਓ ਜੀ, ਇਸ ਤਰ੍ਹਾਂ ਸਾਰੇ ਕਿਤੇ ਨਾਲ ਫਿਨਿਸ਼ਿੰਗ ਲੈਸ ਦਿੱਤੀ ਹੋਈ ਆ, ਡੋਰੀਆ ਲੈਸ ਲਾ ਕੇ ਆਪਾਂ ਇਸ ਤਰ੍ਹਾਂ ਸਾਰੇ ਫਿਨਿਸ਼ਿੰਗ ਪੱਟੀ ਗੋਲਡਨ ਲਾਈ ਹੋਈ ਆ, ਕਿਉਂਕਿ ਸੂਟ ਦੇ ਵਿੱਚ ਗੋਲਡਨ ਅਤੇ ਪਾਰਟੀ ਵੀਅਰ ਸੂਟ ਆ, ਫੰਕਸ਼ਨ ਤੇ ਪਾਉਣਾ ਉਹਨਾਂ ਨੇ। ਇਸ ਤਰ੍ਹਾਂ ਸਾਰੇ ਆਪਾਂ ਲੈਸ ਫਿਨਿਸ਼ਿੰਗ ਲੈਸ ਨਾਲ ਪੂਰਾ ਦੁਪੱਟਾ ਰੈਡੀ ਕੀਤਾ ਹੋਇਆ, ਪਿਓਰ ਚਨੂਨ ਦਾ ਨਾਲ ਦੁਪੱਟਾ ਇਹ ਵਾਲੇ ਸੂਟ ਦੇ ਨਾਲ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਬਹੁਤ ਸੋਹਣਾ ਫੈਬਰਿਕ ਲੈ ਕੇ ਆਈ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।